ਮਿੱਤਰੋ ਪਿਆਰਿਓ, ਆਹ ਵੀਡੀਓ ਪਹਿਲੋਂ ਦੇਖੋ, ਸੁਣੋ, ਉਸ ਤੋਂ ਬਾਅਦ ਫਿਰ ਥੋੜੀ ਜਿਹੀ ਗੱਲ ਕਰਦੇ ਇਸ ਵੀਡੀਓ ਦੇ ਬਾਰੇ।
ਅੱਜ ਚਾਰ ਦਿਨ ਹੋ ਗਏ ਆ, ਅਸੀਂ ਨਾ ਰੋਟੀ ਖਾਧੀ ਆ, ਨਾ ਨਿੱਕੀ ਦਾ ਕਿਤੇ ਦੁੱਧ ਆ ਘਰ, ਨਾ ਕਿਤੇ ਸਾਡੇ ਕੋਲ ਸੌਦਾ ਪੱਤਾ ਆ। ਤੇ ਗੱਲ ਏਦਾਂ ਵੀ ਸਾਡੀ ਆਈਡੀ ਕਰਾਤੀ ਆ ਬੰਦ ਟਿਕਟੌਕ ਦੀ, ਉਹ ਤੋਂ ਸਾਡਾ ਘਰ ਚੱਲਣ ਡਿਆ ਸੀ ਟਿਕਟੌਕ ਤੋਂ ਹੀ। ਤੇ ਸਾਰੇ ਬੜਾ ਸੁੱਖੋ ਦਾ ਮੂਡ ਹੋਰ ਤਰ੍ਹਾਂ, ਨਿਆਣੇ ਵਿਚਾਰੇ ਭੁੱਖੇ ਵਿਲਕਣ ਡਏ ਆ ਵੀ ਉਹ ਤੋਂ ਤੇ ਸਾਨੂੰ ਕਮਾਈ ਆਉਂਦੀ, ਟਿਕਟੌਕ ਤੋਂ ਸਾਡਾ ਘਰ ਚੱਲਦਾ ਸੀ, ਓਨਾ ਕੁ ਸੌਦਾ ਨਾ ਪੱਤਾ। ਤੇ ਟਿਕਟੌਕ ਦੇ ਸਿਰ ਤੇ ਹੀ ਨੌਕਰੀਆਂ ਵੀ ਛੱਡ ਕੇ ਬੈਠੇ ਹਾਂ, ਤੇ ਕਿਤੇ ਹੁਣ ਕੋਈ ਹੈ ਹੀ ਨਹੀਂ ਕਮਾਈ ਦਾ ਸਾਧਨ, ਕਰੀਏ ਕੀ? ਇਹ ਤਾਂ ਜਿਹੜੇ ਹੇਟਰਾਂ ਨੇ ਟਿਕਟੌਕ ਦੀ ਆਈਡੀ ਬੰਦ ਕਰਾਈ, ਇਹਨਾਂ ਨੂੰ ਸੋਚਣਾ ਚਾਹੀਦਾ ਵੀ ਇਹ ਨਿੱਕੀ ਜਿਹੀ ਨਿਆਣੀ, ਇਹਦਾ ਕਿੱਥੋਂ ਗੁਜ਼ਾਰਾ ਹੋਊਗਾ। ਤੇ ਬਹੁਤ ਮੁਸ਼ਕਲ ਹੈ, ਟਿਕਟੌਕ ਸਾਡੀ ਬੰਦ ਕਰਾਤੀ ਆਈਡੀ। ਤੇ ਬਹੁਤ ਕੀ ਦੱਸਾਂ ਤੁਹਾਨੂੰ, ਸਾਡਾ ਬਹੁਤ ਬੁਰਾ ਹਾਲ ਆ। ਪੈਸਾ ਕੋਲ ਨਹੀਂ ਕੋਈ, ਉਹ ਤੋਂ ਹੀ ਸਾਨੂੰ ਕਿਤੇ ਰੋਜ਼ ਦੇ ਰੋਜ਼ ਪੈਸੇ ਆਉਂਦੇ ਸੀ, ਉਹ ਤੋਂ ਹੀ ਸੌਦਾ ਪੱਤਾ ਲਿਆਈਦਾ ਸੀ। ਰੋ ਰੋ ਸਾਡਾ ਬੁਰਾ ਹਾਲ ਹੋਇਆ ਪਿਆ ਵਾ ਵੀ ਹੁਣ ਕਰਾਂਗੇ ਕੀ। ਤੇ
ਨਾ ਨਾ, ਬਿਲਕੁਲ ਗਾਲਾਂ ਨਾ ਕੱਢਿਓ ਕਮੈਂਟਾਂ ਦੇ ਵਿੱਚ। ਅਸੀਂ ਕਾਹਲੀ ਬਹੁਤ ਕਰਦੇ। ਜੇ ਤੁਸੀਂ ਆਲਰੇਡੀ ਕਮੈਂਟ ਕਰ ਚੁੱਕੇ, ਇੰਨੀ ਗੱਲ ਸੁਣ ਕੇ ਜੇ ਕੋਈ ਮਾੜਾ ਕਮੈਂਟ ਕਰ ਬੈਠੇ ਹੋ ਇਸ ਭਰਾ ਬਾਰੇ, ਹੁਣੇ ਹੀ ਡਿਲੀਟ ਕਰ ਦਿਓ, ਕਿਉਂਕਿ ਇਸ ਭਰਾ ਨੇ ਇਸ ਗੱਲ ਨੂੰ ਸ਼ੁਰੂ ਕਰਕੇ ਤੁਸੀਂ ਵੀ ਹੋ ਗਏ ਹੋਣੇ ਨਾ ਕਨਫਿਊਜ਼, ਲੱਗ ਪਏ ਹੋਣੇ ਦਿਲਾਂ 'ਚ ਗਾਲਾਂ ਕੱਢਣ, ਮਰ ਚੱਲੇ ਆ ਜੇ ਆਈਡੀ ਬੰਦ ਹੋ ਗਈ, ਪਤਾ ਨਹੀਂ ਕੀ ਕੀ ਕੁਛ ਹੈ ਨਾ। ਮੈਨੂੰ ਵੀ ਸਟਾਰਟਿੰਗ 'ਚ ਇਦਾਂ ਲੱਗਿਆ, ਮੈਂ ਕਿਹਾ ਯਾਰ ਚੰਗਾ ਭਲਾ ਸ਼ਾਇਦ ਆਸਟ੍ਰੇਲੀਆ ਰਹਿੰਦੇ ਨੇ, ਸੋਹਣਾ ਪਰਿਵਾਰ ਆ, ਇਹ ਕੀ ਆਈਡੀ ਬੰਦ ਹੋ ਗਈ ਤੇ ਇੱਥੇ ਕਿਹੜਾ ਕਹਿਰ ਹੋ ਗਿਆ। ਪਰ ਜੇ ਸਾ ਇਸ ਭਰਾ ਨੇ ਮੈਸੇਜ ਦਿੱਤਾ ਉਹ ਸੁਣਦੇ ਆ। ਜੇ ਤੁਸੀਂ ਕੋਈ ਕਮੈਂਟ ਕਰ ਵੀ ਚੁੱਕੇ ਹੋ ਨਾ ਇੰਨੀਆਂ ਗੱਲਾਂ ਸੁਣ ਕੇ ਇੰਨੀਆਂ, ਉਹ ਤੁਸੀਂ ਹੁਣੇ ਡਿਲੀਟ ਕਰੋਗੇ ਤੇ ਪੋਜ਼ਿਟਿਵ ਕਮੈਂਟ ਕਰੋਗੇ ਇਸ ਪਰਿਵਾਰ ਲਈ। ਸੁਣਦੇ ਅਗਲਾ ਹਿੱਸਾ ਇਸ ਵੀਡੀਓ ਦਾ, ਉਸ ਤੋਂ ਬਾਅਦ ਫਿਰ ਗੱਲ ਕਰਦੇ ਥੋੜੀ ਜਿਹੀ।
ਹੁਣ ਆਪਾਂ ਆਉਂਦੇ ਆ ਅਸਲੀ ਗੱਲ ਤੇ। ਟਿਕਟੌਕ ਦੀ ਰਿਪੋਰਟਾਂ ਮਾਰ ਮਾਰ ਆਈਡੀ ਬੰਦ ਕਰਾਉਣ ਵਾਲਿਆਂ ਨੂੰ ਮੈਂ ਇੱਕ ਗੱਲ ਦੱਸਦਾ ਵੀ ਅਸੀਂ ਸੋਹਣੀਆਂ ਨੌਕਰੀਆਂ ਕਰਨ ਡਏ ਆ ਦੋਵੇਂ ਜੀ, ਸੋਹਣੀ ਚਲੋ ਮਹਾਰਾਜ ਦੀ ਕਿਰਪਾ ਨਾਲ ਸਾਡਾ ਗੁਜ਼ਾਰਾ ਹੀ ਜਾਂਦਾ ਵਾ।
ਵਾਹ
ਤੇ ਆਹ ਜਿਹੜੀਆਂ ਵੀਡੀਓ ਅਸੀਂ ਤੇ ਤੁਹਾਨੂੰ ਬਣਾਉਂਦੇ, ਸਾਡੀ ਚਲੋ ਵੀਡੀਓ ਵਾਇਰਲ ਹੁੰਦੀ ਹੈ ਤੇ ਅਸੀਂ ਪਾ ਦਈਦੀਆਂ ਵਾ, ਉਹ ਵੀ ਅਸੀਂ ਜ਼ਿਆਦਾ ਮਿਹਨਤ ਨਹੀਂ ਕਰਦੇ ਵੀ ਵੱਡੀਆਂ ਵੱਡੀਆਂ ਲਾਈਟਾਂ ਲਾ ਕੇ, ਵੱਡੇ ਵੱਡੇ ਫਿਲਟਰ ਲੱਭ ਕੇ, ਤੇ ਜਾਂ ਬੜੇ ਅਸੀਂ ਕਿਤੇ ਬੜੇ ਤਿਆਰ ਸ਼ਿਆਰ ਹੋ ਕੇ, ਤੁਹਾਨੂੰ ਪਤਾ ਹੀ ਵੇਖਣ ਵਾਲਿਆਂ ਨੂੰ, ਉਹਦੇ ਚੱਲ ਕਿਤੇ ਬੈਠੇ ਖਲੋਤੇ ਬਣਾ ਲਈਦੀ, ਚਲੋ ਜੇ ਕਿਤੇ ਗਏ ਆ ਜਾਣਾ ਆਉਣਾ ਤੇ ਪੈਂਦਾ, ਕਿਤੇ ਵੀਡੀਓ ਬਣਾ ਲਈਦੀ ਪਾ ਲਈਦੀ ਆ। ਤੇ ਅਸੀਂ ਟਿਕਟੌਕ ਦੇ ਸਿਰ ਤੇ ਨਹੀਂ ਘਰ ਚਲਾਉਂਦੇ ਤੇ ਨਾ ਹੀ ਇਹਦੇ ਸਿਰ ਤੇ ਆਪਣੇ ਸ਼ੌਂਕ ਪੂਰੇ ਕਰਨ ਦੇ। ਮਹਾਰਾਜ ਦੀ ਕਿਰਪਾ ਨਾਲ ਸੋਹਣੀਆਂ ਨੌਕਰੀਆਂ ਸਾਡੀਆਂ ਸਾਰੀਆਂ ਵੀ ਆਈਡੀਆਂ ਬੰਦ ਕਰਾ ਦਿਓ ਕਿ ਮੈਨੂੰ ਕੋਈ ਫਰਕ ਨਹੀਂ ਆ।
ਵਾਹ ਵਾਹ, ਜਿਉਂਦਾ ਰਹਿ ਵੀਰ।
ਬਹੁਤ ਕਮਾਲ ਦਾ ਮੈਸੇਜ ਹੈ। ਸੁਣੋ ਥੋੜ੍ਹੀ ਜਿਹੀ ਛੋਟੀ ਜਿਹੀ ਹੋਰ ਗੱਲਬਾਤ, ਫਿਰ ਇਹਤੇ ਤੇ ਥੋੜ੍ਹੀ ਜਿਹੀ ਇਸ ਪਰਿਵਾਰ ਤੇ ਗੱਲ ਕਰਦੇ ਹਾਂ।
ਕਿਉਂਕਿ ਮੈਂ ਇਹਨੂੰ ਪਹਿਲੇ ਦਿਨੋਂ ਹੀ ਸੁੱਖੋ ਨੂੰ, ਅਸੀਂ ਦੋਵਾਂ ਜੀਆਂ ਨੇ, ਸਾਡੇ ਪਰਿਵਾਰ ਵੀ ਇਹੀ ਵੀ ਅਸੀਂ ਇਹਨੂੰ ਕਮਾਈ ਦਾ ਸਾਧਨ ਨਹੀਂ ਬਣਾਇਆ। ਮੈਂ ਤਾਂ ਸਗੋਂ ਸੁੱਖੋ ਨੂੰ ਆਨਾ ਵੀ ਆ ਜਿਹੜੇ ਵਲੌਗਾਂ ਦੇ ਸਿਰ ਤੇ ਸਗੋਂ ਆਪਣਾ ਦਏ ਆ, ਇਹ ਤਾਂ ਪਤਾ ਹੀ ਨਹੀਂ ਆ ਵੀ ਕਦੋਂ ਸੋਸ਼ਲ ਮੀਡੀਆ ਬੰਦ ਹੋ ਜਾਣਾ, ਕਦੋਂ ਇਹਨਾਂ ਨੇ ਪੈਸੇ ਦੇਣੇ ਬੰਦ ਕਰ ਦੇਣੇ ਆ।
ਆ
ਅਸੀਂ ਨਹੀਂ ਇਸ ਚੀਜ਼ ਤੇ, ਜੇ ਮੈਂ ਪੈਸਾ ਹੀ ਕਮਾਉਣਾ ਹੁੰਦਾ ਨਾ ਕਿਤੇ, ਜਿੰਨੀਆਂ
ਆ ਸੁਣਿਓ, ਜਿਹੜੇ ਲੋਕੀ ਪਤਾ ਨਹੀਂ ਕਿਹੜੀਆਂ ਕਿਹੜੀਆਂ ਐਡਾਂ ਕੁੜੀ ਦੇ ਨਾ ਸੁਣਦੇ ਹੁੰਦੇ, ਉਹ ਗੰਦੀਆਂ ਜਿਹੀਆਂ ਗੱਲਾਂ ਕਰ ਕਰ ਐਡਾਂ ਕਰਦੀ ਆ। ਉਹ ਮਹਿਰੋਂ ਨੇ ਵੀ ਉਹਦਾ ਥੋੜ੍ਹਾ ਇੰਟਰਵਿਊ 'ਚ ਗੱਲਬਾਤ ਕੀਤੀ, ਉਹਨੂੰ ਥੋੜ੍ਹਾ ਝਾੜਿਆ, ਪਰ ਆ ਸੁਣਿਓ।
ਮੈਨੂੰ ਗੇਮਾਂ ਦੀਆਂ ਮਸ਼ਹੂਰੀਆਂ ਦੀਆਂ ਵੀਡੀਓ ਆਉਂਦੀਆਂ ਵਾ, ਆ ਵਸੀਕਰਨ ਕਰ ਲੋ, ਆ ਜਿਹੜੇ ਉਹ ਕਹਿੰਦੇ ਹੁੰਦੇ ਆ ਵੀ ਅਸੀਂ ਬਾਇਓ 'ਚ ਲਿੰਕ ਦਿੱਤਾ, ਲਿੰਕ ਜਾ ਕੇ ਆਪਣਾ ਕਲਿੱਕ ਕਰੋ, ਉਹ ਜਿਹੀਆਂ ਮੈਨੂੰ ਪਤਾ ਨਹੀਂ ਕਿੰਨੀਆਂ ਮੇਲਾਂ ਤੇ ਕਿੰਨੇ ਮੈਸੇਜ ਆਏ।
ਸਹੀ ਆ।
ਸਿਰਫ ਮੈਂ ਸੋਚਿਆ ਵਾ ਵੀ ਇਹੋ ਜਿਹੀਆਂ ਗੇਮਾਂ ਦੀਆਂ ਮਸ਼ਹੂਰੀਆਂ ਕਰਕੇ ਤੇ ਆ ਵਸੀਕਰਨ ਦੂਜਾ ਤੀਜਾ, ਇਹੋ ਜਿਹੀਆਂ ਮਸ਼ਹੂਰੀਆਂ ਕਰਕੇ ਮੈਂ ਆਪਣੀਆਂ ਧੀਆਂ ਨੂੰ ਉਹਨਾਂ ਪੈਸਿਆਂ ਦੀ ਰੋਟੀ ਜਾਂ ਲੀੜਾ ਕੱਪੜਾ ਨਹੀਂ ਲੈ ਕੇ ਦੇਣਾ। ਮੈਂ ਘੱਟ ਕਮਾ ਲੂੰਗਾ, ਘੱਟ ਖਾ ਲੂੰਗਾ, ਪਰ ਮੈਂ ਇਹੋ ਜਿਹੀਆਂ ਮਸ਼ਹੂਰੀਆਂ ਕਰਕੇ ਜੇ ਮੈਂ ਪੈਸਾ ਹੀ ਕਮਾਉਣਾ ਹੁੰਦਾ, ਮੈਂ ਬਹੁਤ ਪੈਸਾ ਕਮਾ ਸਕਦਾ ਹਾਂ, ਪਰ ਮੈਂ ਨਾ ਇਹੋ ਜਿਹਾ ਪੈਸਾ ਅਜੇ ਤੱਕ ਕਮਾਇਆ ਤੇ ਨਾ ਕਮਾਊਂਗਾ।
ਵਾਹ ਵਾਹ, ਜੀਂਦਾ ਰਹਿ ਵੀਰ, ਬਹੁਤ ਕਮਾਲ ਦੀ ਤੁਸੀਂ ਵੀਡੀਓ ਬਣਾਈ ਹੈ। ਔਰ ਮੈਂ ਕਿਉਂਕਿ ਇਹ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਦਾ ਮਤਲਬ ਇਹੀ ਆ, ਜਿਹੜੇ ਲੋਕੀ ਇਹ ਕੁਛ ਕਰਦੇ ਨੇ, ਜਿਹੜਾ ਇਹਨਾਂ ਨੇ ਬਾਅਦ ਵਿੱਚ ਕਿਹਾ ਹੈ, ਆਈਡੀ ਕਿਸੇ ਦੀ ਬੰਦ ਹੋ ਜਾਏ, ਕਈਆਂ ਨੇ ਸੁਸਾਈਡ ਵੀ ਕੀਤੀ ਆ, ਰੋਂਦੇ ਨੇ, ਸੱਚੀ ਤਾਂ ਰੋਂਦੇ ਨੇ ਉਹ ਤਾਂ ਨਾ, ਮਤਲਬ ਆਈਡੀ ਜੇ ਕਿਸੇ ਦੀ ਹੈਕ ਹੋ ਜਾਏ, ਬੰਦ ਹੋ ਜਾਏ ਤੇ ਉਹਦਾ ਮੋਨੀਟਾਈਜੇਸ਼ਨ ਜੇ ਬੰਦ ਹੋ ਜਾਵੇ ਤੇ ਇੱਦਾਂ ਰੋਂਦੇ ਨੇ ਵੀ ਜਿਵੇਂ ਮੈਂ ਮੈਂ ਅੱਜ ਫਿਰ ਉਹ ਗੱਲ ਕਹਿਣ ਲੱਗਾ, ਗੱਲ ਤੁਹਾਨੂੰ ਸ਼ਾਇਦ ਅਜੀਬ ਲੱਗੂਗੀ ਕਿ ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਵੀ ਜਦੋਂ ਸੋਸ਼ਲ ਮੀਡੀਆ ਨਹੀਂ ਸੀਗਾ, ਤੁਹਾਡੇ ਹੱਥਾਂ 'ਚ ਸਮਾਰਟਫੋਨ ਨਹੀਂ ਸੀਗੇ, ਉਦੋਂ ਤੁਸੀਂ ਗੂੰ ਖਾਂਦੇ ਸੀਗੇ? ਉਦੋਂ ਵੀ ਤਾਂ ਕੁਝ ਖਾਂਦੇ ਸੀ ਨਾ ਰੋਟੀ। ਇਹ ਗੱਲ ਮੈਨੂੰ ਕਹਿਣੀ ਪੈ ਰਹੀ, ਮਾਫੀ ਚਾਹੁੰਦਾ, ਪਰ ਉਦੋਂ ਕੀ ਸੱਚੀ ਤੁਸੀਂ ਗੂੰ ਖਾਂਦੇ ਹੁੰਦੇ ਸੀਗੇ? ਹੱਦ ਹੀ ਹੋਈ ਪਈ ਲੋਕਾਂ ਵਾਲੀ। ਇਹ ਬਹੁਤ ਕਮਾਲ ਦਾ ਮੈਸੇਜ ਇਹ ਸ਼ਾਇਦ ਆਸਟ੍ਰੇਲੀਆ ਰਹਿੰਦੀ ਫੈਮਿਲੀ, ਮੈਨੂੰ ਜਾਣਦੇ ਨਹੀਂ ਬਿਲਕੁਲ ਨਹੀਂ। ਜੇ ਕੋਈ ਕਹੇ ਵੀ ਸ਼ਾਇਦ ਇਹਨਾਂ ਦੀ ਕਿਹਾ ਹੈ ਇਹਨਾਂ ਨੇ ਵੀਡੀਓ ਸਾਡੀ ਦਿਖਾਓ, ਬਿਲਕੁਲ ਨਹੀਂ, ਇਹ ਇਮਾਨਦਾਰੀ ਨਾਲ ਦੱਸ ਸਕਦੇ ਨੇ ਜਿਨ੍ਹਾਂ ਤੱਕ ਇਹ ਵੀਡੀਓ ਪਹੁੰਚੇ। ਤੇ ਇਹ ਬੜਾ ਪਿਆਰਾ ਪਰਿਵਾਰ ਆ, ਤੁਸੀਂ ਦੇਖ ਰਹੇ ਹੋ ਸਕਰੀਨ ਤੇ ਦੋ ਬੱਚੀਆਂ ਨੇ ਬਹੁਤ ਪਿਆਰੀਆਂ। ਜਿਹੜੀ ਮੈਂ ਹੋਰ ਥੋੜ੍ਹੀ ਜਿਹੀ ਗੱਲ ਕਰਨੀ ਚਾਹੁੰਦਾ, ਅੱਜ ਕੱਲ੍ਹ ਵੀ ਇਹ ਨਹੀਂ ਕਿ ਪਹਿਲਾਂ, ਅੱਜ ਵੀ ਜਿਹਦੇ ਘਰ ਦੂਜੀ ਧੀ ਜੰਮ ਪਵੇ ਤਾਂ ਦੁਖੀ ਹੋ ਜਾਂਦੇ ਨੇ, ਮਤਲਬ ਨੂੰਹਾਂ ਨੂੰ ਘਰੋਂ ਕੱਢਣ ਤੱਕ ਜਾਂਦੇ ਨੇ ਸੱਸ ਸਹੁਰੇ ਵੱਲੋਂ ਜਾਂ ਮਤਲਬ ਅੱਜ ਵੀ ਉਹ ਸਿਲਸਿਲਾ ਜਿਹਾ ਹੈਗਾ ਹੀ ਆ ਕੁੱਖਾਂ 'ਚ ਮਾਰਨ ਦਾ ਤੇ ਧੀਆਂ 'ਚ ਸੈਕਿੰਡ ਧੀ ਜੰਮ ਜੇ ਤੇ ਮੱਥੇ ਵੱਟ ਪਾਉਣ ਦਾ। ਪਰ ਇਹ ਇੰਨਾ ਖੁਸ਼ ਹੈ ਨਾ, ਦੋਨਾਂ ਧੀਆਂ ਨੂੰ ਇੰਨੇ ਸੋਹਣੇ ਤਰੀਕੇ ਨਾਲ ਪਾਲ ਰਿਹਾ, ਕਮਾਲ ਹੀ ਹੈ ਜੀ। ਮੈਨੂੰ ਬੜੀ ਪੋਜ਼ਿਟਿਵ ਵੇਵਸ ਮਿਲਦੀਆਂ ਨੇ ਇਹਨਾਂ ਦੀ ਵੀਡੀਓ ਵੇਖ ਕੇ। ਤੇ ਜੇ ਕੋਈ ਚੰਗੀ ਗੱਲ ਕਰਦਾ ਉਹਦੀ ਸਰਾਹਨਾ ਜ਼ਰੂਰ ਕਰਨੀ ਚਾਹੀਦੀ ਆ। ਮੇਰਾ ਇਹਨਾਂ ਨੇ ਇਹ ਬਹੁਤ ਹੀ ਕੁੜੀ ਵਿਚਾਰੀ ਬਹੁਤ ਸੋਹਣਾ ਲਿਖਦੀ, ਬੜਾ ਸੋਹਣਾ। ਇਹਨਾਂ ਦੀ ਫੋਟੋ ਤੇ ਦੇਖੋ ਮੈਸੇਜ, ਮੈਨੂੰ ਪਤਾ ਕੁੜੀ ਲਿਖਦੀ ਜਾਂ ਮੁੰਡਾ ਲਿਖਦਾ। ਸੁਖਪ੍ਰੀਤ ਕੁੜੀ ਦਾ ਨਾਮ ਹੈ ਸ਼ਾਇਦ, ਮੁੰਡੇ ਦਾ ਮੈਨੂੰ ਨਾਮ ਤੱਕ ਵੀ ਨਹੀਂ ਪਤਾ। ਤੇ ਇਹਨਾਂ ਨੇ ਜਦੋਂ ਵੀਡੀਓ ਜਾਂ ਫੋਟੋ ਪਾਉਂਦੇ ਨੇ, ਲਿਖਿਆ ਬਹੁਤ ਸੋਹਣਾ ਹੁੰਦਾ। ਬਹੁਤ ਹੀ ਖੁਸ਼ਹਾਲ ਪਰਿਵਾਰ ਆ ਔਰ ਇੰਨਾ ਇੱਕ ਦੂਜੇ ਨੂੰ ਵੀ ਤੀਵੀਂ ਆਦਮੀ ਪਿਆਰ ਕਰਦੇ ਨੇ। ਇਹਨਾਂ ਨੇ ਸਾਬਤ ਕੀਤਾ ਕਿ ਜਿਹੜਾ ਪਿਆਰ ਆ ਨਾ, ਉਹਦੇ ਨਾਲ ਦੀ ਕੋਈ ਰੀਸ ਨਹੀਂ। ਜੇ ਮੀਆਂ ਬੀਵੀ ਆਪਸ ਵਿੱਚ ਬਹੁਤ ਖੁਸ਼ ਨੇ, ਇਹ ਸਕਰੀਨ ਤੇ ਖੁਸ਼ ਹੋਣ ਵਾਲੇ ਨਹੀਂ। ਤੁਸੀਂ ਵੀਡੀਓ ਤੋਂ, ਫੋਟੋ ਤੋਂ ਅੰਦਾਜ਼ਾ ਲਾ ਸਕੋ ਕਿ ਬਿਨਾਂ ਆਫ the screen ਵੀ ਇਦਾਂ ਦਾ ਪਰਿਵਾਰ ਹੀ ਹੋਏਗਾ। ਫਿਰ ਕਦੇ ਇਹਨਾਂ ਨੇ ਕੋਈ ਆ ਕੁੜੀ ਵਿਚਾਰੀ ਇਹਨਾਂ ਦੇ ਮੇਰੀਆਂ ਛੋਟੀਆਂ ਭੈਣਾਂ ਵਰਗੀ ਹੈ, ਕਦੇ ਕੋਈ ਗਲਤ ਜਿਹੇ ਕੱਪੜੇ, ਛੋਟੇ ਕੱਪੜੇ ਪਾ ਕੇ ਜਾਂ ਕੁਛ ਇਹੋ ਜਿਹੀ ਵੀਡੀਓ ਨਹੀਂ ਬਣਾਉਂਦੀ, ਬਹੁਤ ਸੋਹਣੇ ਪਹਿਰਾਵੇ ਦੇ ਵਿੱਚ ਹੁੰਦੀ ਹੈ। ਇਹੋ ਜਿਹੇ ਲੋਕਾਂ ਦਾ ਸਤਿਕਾਰ ਵੀ ਕਰਦੇ ਹਾਂ ਅਸੀਂ ਔਰ ਇਹੋ ਜਿਹੇ ਲੋਕਾਂ ਨੂੰ ਸਲੂਟ ਵੀ ਕਰਦੇ ਹਾਂ। ਇਹਨਾਂ ਲੋਕਾਂ ਨੂੰ ਫੋਲੋ ਕਰਿਆ ਕਰੋ। ਇਹਨਾਂ ਦੀ ਸ਼ਾਇਦ ਬੱਚੀ ਦਾ ਕੱਲ ਜਨਮ ਦਿਨ ਸੀਗਾ ਛੋਟੀ ਦਾ, ਜੇ ਜਨਮ ਦਿਨ ਹੋਏ, ਮੈਨੂੰ ਲੱਗਾ ਸੀਗਾ ਜਨਮ ਦਿਨ ਆ। ਜੇ ਜਨਮ ਦਿਨ ਸੀਗਾ ਤੇ ਵੀਰ ਤੁਹਾਡੀ ਬੇਟੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ, ਤੁਹਾਨੂੰ ਪੂਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਮਾਲਕ ਸੋਹਣਾ ਸੱਚੇ ਪਾਤਸ਼ਾਹ ਇਸ ਬੱਚੀ ਦੀ ਉਮਰ ਲੰਬੀ ਕਰੇ ਤੇ ਹਮੇਸ਼ਾ ਖੁਸ਼ ਤੇ ਆਬਾਦ ਰੱਖੇ। ਸੋ ਜੇਕਰ ਵੀਡੀਓ ਚੰਗੀ ਲੱਗੀ ਤੇ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਚੰਗਾ ਮੈਸੇਜ ਲੋਕਾਂ ਤੱਕ ਜਾ ਸਕੇ। ਸਤਿ ਸ਼੍ਰੀ ਅਕਾਲ। ਔਰ ਕੋਸ਼ਿਸ਼ ਕਰੋ ਇਹਨਾਂ ਨੂੰ ਫੋਲੋ ਕਰਕੇ ਇਦਾਂ ਦੀਆਂ ਚੀਜ਼ਾਂ ਜ਼ਰੂਰ ਇਹਨਾਂ ਦੀਆਂ ਵੀਡੀਓ ਦੇਖਿਆ ਕਰੋ ਤਾਂ ਕਿ ਪਤਾ ਲੱਗੇ ਕਿ ਇੱਕ ਖੁਸ਼ਹਾਲ ਪਰਿਵਾਰ ਕੀ ਹੁੰਦਾ। ਸਤਿ ਸ਼੍ਰੀ ਅਕਾਲ।